ਸਿਕਲਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਤੁਹਾਡਾ ਸਾਰੇ ਪ੍ਰਿੰਟ মিডিਆ ਇਲੈਕਟ੍ਰੋਨਿਕ মিডিਆ ਔਰ ਸਾਰਾ মিডিਆ ਇੱਥੋਂ ਵੀ ਤੇ ਸਾਰੇ ਚੈਨਲ ਜਲੰਧਰ ਤੋਂ ਵੀ ਤੁਹਾਡਾ ਸਵਾਗਤ ਹੈ ਤੁਸੀਂ ਛੋਟੇ ਜਿਹੇ ਸੱਦੇ ਦੇ ਹਾਜ਼ਰ ਹੋਏ ਤੁਹਾਡਾ ਬਹੁਤ-ਬਹੁਤ ਧੰਨਵਾਦ ਦੂਸਰਾ ਮੈਂ ਤੁਹਾਨੂੰ ਇੱਥੇ ਅੱਜ ਬਲੌਂਦੀ ਖੇਚਲ ਚੜੀ ਕੀਤੀ ਹੈ ਉਹਦੇ ਵਿੱਚ ਮੈਂ ਜਿਹੜੀਆਂ ਸਾਡੀਆਂ ਬਲਕ ਸੰਮਤੀਆਂ ਤੇ ਜ਼ਿਲ੍ਹਾ ਪ੍ਰਸ਼ਾਸਧੀਆਂ ਇਲੈਕਸ਼ਨਸ ਹੋਈਆਂ ਉਹਦੇ ਵਿੱਚ ਮੇਰੇ ਹਲਕੇ ਦੇ ਲੋਕਾਂ ਨੇ ਕਿਵੇਂ ਮਤਲਬ ਦੂਸਰੀਆਂ ਪਾਰਟੀਆਂ ਦੇ ਮੁਕਾਬਲੇ ਮੇਰਾ ਡਟ ਕੇ ਸਾਥ ਦਿੱਤਾ ਉਹਦੇ ਵਾਸਤੇ ਮੈਂ ਆਪਣੇ ਵੋਟਰਾਂ ਦਾ ਸਪੋਰਟਰਾਂ ਦਾ ਆਪਣੇ ਸਾਰੇ ਪਾਰਟੀ ਦੇ ਅਹੁਦੇਦਾਰ ਸਹਿਬਾਨਾਂ ਦਾ ਧੰਨਵਾਦ ਕਰਨ ਵਾਸਤੇ ਔਰ ਉਹਨਾਂ ਨੂੰ ਹੋਰ ਬੂਸਟ ਕਰਨ ਵਾਸਤੇ ਜਿਹੜਾ ਉਹ ਸਬਤਾ ਤੈਦਲ ਤੋਂ ਧੰਨਵਾਦ ਕਰਦੀਆਂ ਕਿ ਵੀ ਉਹਨਾਂ ਨੇ ਇਸ ਇੱਕ ਕਿਸਮ ਦੀ ਜਿਹੜੀ ਨਕਉਦਰ ਹਲਕੇ ਦੇ ਵਿੱਚ ਇੱਕ ਪਾਸੜ ਹਨੇਰੀ ਆਈ ਸੀ ਉਹਦਾ ਡਟ ਕੇ ਮੁਕਾਬਲਾ ਕੀਤਾ ਔਰ ਉਸ ਡਟ ਕੇ ਕੀਤੇ ਹੋਏ ਮੁਕਾਬਲੇ ਦੇ ਚੱਲਦੇ ਅਸੀਂ ਸੱਤ ਪਾਰਟੀਆਂ ਇੱਕ ਪਾਸੇ ਔਰ ਆਮ ਆਦਮੀ ਪਾਰਟੀ ਕੱਲੀ ਇੱਕ ਪਾਸੇ ਹੋਣ ਤੇ ਅਸੀਂ ਉਹਦੇ ਵਿੱਚੋਂ ਜੇਤੂ ਹੋ ਕੇ ਨਿਕਲੇ ਆ ਔਰ ਸਿਰਫ 240 ਵੋਟਾਂ ਜੇ ਸਾਨੂੰ ਹੋਰ ਮਿਲਦੀਆਂ ਤਾਂ ਅਸੀਂ 6 ਬਲਕ ਸੰਤੀਆਂ ਜਿਹੜੀਆਂ ਨਾ ਉਹ ਹੋਰ ਜਿੱਤ ਦੱਜ ਕਰ ਸਕਦੇ ਸੀ ਔਰ ਮੈਂ ਤੁਹਾਨੂੰ ਜਿਹੜੀ ਉਹ ਡਿਟੇਲ ਵਾਈਜ਼ ਦੱਸਣਾ ਚਾਹੁੰਦੀ ਆ ਸਭ ਤੋਂ ਪਹਿਲਾਂ ਕਿ ਜਿਹੜੀ ਸਾਡੀ ਜ਼ਿਲ੍ਹਾ ਪ੍ਰੀਸ਼ਦ ਤੇ ਸੰਤੀਆਂ ਚੋਣਾਂ ਨੇ ਉਹਦੇ ਵਿੱਚ ਟੋਟਲ ਹਲਕੇ ਦੇ ਵਿੱਚ ਜਿਹੜੀ तकरीबन 48% ਵੋਟ ਪੋਲ ਹੋਈ ਸੀ ਔਰ ਉਹਦੇ ਵਿੱਚੋਂ 25000 ਤੇ 952 ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ ਔਰ 19356 ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਮਿਲੀਆਂ ਔਰ 650 23 ਵੋਟਾਂ ਜਿਹੜੀਆਂ ਉਹ ਹੁਸ਼ਰਮਨੀ ਅਕਾਲੀ ਦਲ ਨੂੰ ਤੇ 628 ਵੋਟਾਂ ਬਸਪਾ ਨੂੰ ਮਿਲੀਆਂ ਔਰ ਆਜ਼ਾਦ ਉਮੀਦਵਾਰ ਜਿਹੜੇ ਨੇ ਇਹਨਾਂ ਨੇ ਖੜੇ ਕੀਤੇ ਸੀ 654 ਵੋਟਾਂ ਉਹਨਾਂ ਨੂੰ ਮਿਲੀਆਂ ਕਹਿੰਦੇ ਮੁਕਾਬਲੇ ਮੇਰਾ ਮਤਲਬ ਇਹ ਹੈ ਕਿ ਆਪ ਮੈਂ ਤੁਹਾਡਾ ਪੋਸਟਰ ਸਾਂਝਾ ਕਰਨੀ ਚਾਹੁੰਦੇ ਹਾਂ ਇਹ ਇਹ ਜਿਹੜਾ ਪਾਰਟੀਆਂ ਦੀ ਆਡਾਇਲੋਜੀ ਦਾ ਤੇ ਪਾਰਟੀਆਂ ਦੇ ਏਜੰਡੇ ਦਾ ਤੇ ਪਾਰਟੀਆਂ ਦੀ ਸੋਚ ਕੀ ਹੈ ਲੋਕਾਂ ਦੇ ਪ੍ਰਤੀ ਆਪ ਪਾਰਟੀਆਂ ਦੇ ਪ੍ਰਤੀ ਉਹਨਾਂ ਦੀ ਕਿੰਨੀ ਇੱਕ ਵਫਾਦਾਰੀ ਹੈ ਇਹ ਉਹਦੀ ਜਿਉਂਦੀ ਜਾਗਦੀ ਤਸਵੀਰ ਹੈ ਕਿ ਕਿਵੇਂ ਸੱਤ ਪਾਰਟੀਆਂ ਇਹਨਾਂ ਨੇ ਇੱਕ ਇੱਕ ਨੁਕਾਤੀ ਪ੍ਰੋਗਰਾਮ ਬਣਾਇਆ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਾਰਿਆਂ ਨੇ ਸੱਤ ਪਾਰਟੀਆਂ ਨੇ ਮਿਲ ਕੇ ਜਿਨ੍ਹਾਂ ਨੇ ਹਿੱਸੇਦਾਰੀਆਂ ਕੀਤੀਆਂ ਜਿਨ੍ਹਾਂ ਨੇ ਵੰਡ ਕੇ ਜਿਹੜੀਆਂ ਉਹ ਸੀਤਾ ਇੱਥੇ ਪੂਰੇ ਹਲਕੇ ਦੇ ਵਿੱਚ ਲੜੀਆਂ ਵੰਡ ਦੇ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸਾਂ ਕਿ 14 ਜ਼ੋਨ ਜਿਹੜੇ ਸੰਮਤੀ ਦੇ ਨੇ ਉਹ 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 ਜ਼ੋਨ ਨੇ ਜਿੱਥੇ ਸੱਤਾਂ ਪਾਰਟੀਆਂ ਨੇ ਇੱਕ ਇੱਕ ਕੈਂਡੀਡੇਟ ਖੜਾ ਕਰਕੇ ਦੂਸਰਾ ਮੁਕਾਬਲੇ ਦੇ ਵਿੱਚ ਕੋਈ ਕੈਂਡੀਡੇਟ ਖੜਾ ਨਹੀਂ ਕੀਤਾ ਜਿਹਦੇ ਵਿੱਚੋਂ ਆਲੋਵਾਲ ਹੀਰਾ ਆਦੀ ਨੂਰਪੁਰ ਗੰਦਰਨ ਉੱਥੇ ਸਿਰਫ ਕਾਂਗਰਸ ਨੇ ਆਪਣਾ ਉਮੀਦਵਾਰ ਦਿੱਤਾ ਕਿਸੇ ਹੋਰ ਪਾਰਟੀ ਨੇ ਆਪਣਾ ਉਮੀਦਵਾਰ ਨਹੀਂ ਦਿੱਤਾ ਇਦਾਂ ਜਿਹੜੇ ਸ਼ੰਕਰ ਜ਼ੋਨ ਸੀਗਾ ਸਾਡਾ ਸ਼ੰਕਰ ਰਸੂਲਪੁਰ ਤੇ ਖਾਨਪੁੱਟ ਡਾ ਇਹਦੇ ਵਿੱਚ ਜਿਹੜੇ ਆਜ਼ਾਦ ਉਮੀਦਵਾਰਾਂ ਨੂੰ ਦੇ ਮੁਕਾਬਲੇ ਵਿੱਚ ਕਿਸੇ ਪਾਰਟੀ ਨੇ ਜਿਹੜਾ ਆਪਣਾ ਕੈਂਡੀਡੇਟ ਨਹੀਂ ਦਿੰਦਾ ਔਰ ਇਹਦੇ ਨਾਲ ਹੀ ਜਿਹੜਾ ਅਗਲਾ ਸਾਡਾ ਆ ਜਾਂਦਾ ਬਾਟਕਲਾਂ ਉੱਥੇ BSP ਦੇ ਮੁਕਾਬਲੇ ਦੇ ਵਿੱਚ ਕਿਸੇ ਪਾਰਟੀ ਨੇ ਕੋਈ ਕੈਂਡੀਡੇਟ ਨਹੀਂ ਦਿੰਦਾ ਇੱਦਾਂ ਹੀ ਸ਼ਮਸ਼ਾਬਾਦ ਗੁਮਟਾਲੀ ਤਲਵੰਡ ਇਹਦੇ ਵਿੱਚ ਕਾਂਗਰਸ ਦੇ ਮੁਕਾਬਲੇ ਕਿਸੇ ਪਾਰਟੀ ਨੇ ਕੈਂਡੀਡੇਟ ਨਹੀਂ ਦਿੰਦਾ ਇਸੇ ਤਰ੍ਹਾਂ ਹੀ ਕੋਟ ਬਾਦਲਖਾਂ ਤੇ ਚੂਹੇਕੀ ਉਹਦੇ ਵਿੱਚ BSP ਦੇ ਖਿਲਾਫ ਕਿਸੇ ਪਾਰਟੀ ਨੇ ਕੋਈ ਜਿਹੜਾ ਆਪਣਾ ਕੈਂਡੀਡੇਟ ਨਹੀਂ ਦਿੰਦਾ ਮੈਂ ਇਹਦੇ ਕਹਿਣ ਦਾ ਮਤਲਬ ਸਿਰਫ ਇਹ ਆ ਕਿ ਆਮ ਆਦਮੀ ਪਾਰਟੀ ਨੂੰ ਖਰੌਣ ਵਾਸਤੇ ਵਿਰੋਧੀਆਂ ਨੇ ਹਰ ਇੱਕ ਅਸੂਲ ਜਿਹੜਾ ਛਿੱਕੇ ਟੰਕੇ ਇੱਕ ਨਾਪਾਕ ਜਾਂ ਖੁੱਲਮ ਖੁੱਲਾ ਇੱਕ ਤਾਂ ਹੁੰਦਾ ਨਾ ਕਿ ਅੰਦਰ ਖਾਤੇ ਕੋਈ ਇਹਨਾਂ ਨੇ ਗੱਠ ਜੋੜ ਕੀਤਾ ਫੇ ਖੁੱਲਮ ਖੁੱਲਾ ਗੱਠ ਜੋੜ ਜਿਹੜਾ ਉਹ ਕੀਤਾ ਜਿੱਤੇ ਤਾਂ ਮੈਂ ਹੈਰਾਨ ਹੋ ਗਈ ਕਿ ਤੁਸੀਂ ਇੰਨੀ ਮਤਲਬ ਪਰਸਨਲੀ ਤੁਸੀਂ ਅਟੈਕ ਜਿਹੜੇ ਉਹ ਕਰਦੇ ਹੋ ਕਿ ਤੁਹਾਨੂੰ ਆਪਣੀਆਂ ਪਾਰਟੀਆਂ ਦੀ ਆਈਡੀਓਲੋਜੀ ਨਾਲ ਕੋਈ ਮਤਲਬ ਨਹੀਂ ਹੈ ਪਾਰਟੀਆਂ ਵੱਖ-ਵੱਖਰੀਆਂ ਬਣੀਆਂ ਕਿਉਂ ਉਹਦਾ ਕੋਈ ਮਤਲਬ ਨਹੀਂ ਆ ਕਿਸੇ ਨੂੰ ਪੰਥ ਦਾ ਕੋਈ ਮਤਲਬ ਨਹੀਂ ਬਣਿਆ ਇੱਥੇ ਸਭ ਤੋਂ ਵੱਡੇ ਪੰਥਕ ਹਤਾਸ਼ੀ ਜਿਹੜੇ ਉਹਨਾਂ ਨੇ ਕਾਂਗਰਸ ਨੂੰ ਵੋਟ ਪਾਉਣ ਦੀ ਸ਼ਰਿਆਮ ਅਪੀਲ ਕੀਤੀ ਔਰ ਸ਼ਰਿਆਮ ਲੋਕਾਂ ਦੇ ਕੋਲੋਂ ਆਪਣੇ ਸਪੋਰਟਰਾਂ ਦੇ ਕੋਲੋਂ ਕਾਂਗਰਸ ਨੂੰ ਵੋਟਾਂ ਪੁਵਾਈਆਂ ਤੇ ਸਾਂਝੇ ਪੋਸਟਰ ਛਾਪ ਕੇ ਮੇਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਦੇਖੋ ਤੁਸੀਂ ਇਹ ਸਾਂਝੇ ਪੋਸਟਰ ਛਾਪੇ ਗਏ ਆ ਜਿਹਦੇ ਵਿੱਚ ਜਿੱਥੇ-ਜਿੱਥੇ ਕੋਈ ਕੈਂਡੀਡੇਟ ਖੜਾ ਸੀ ਉਹਦੇ ਹੱਕ ਦੇ ਵਿੱਚ ਜਿਹੜਾ ਉਹ ਸਾਂਝਾ ਅਪੀਲ ਕੀਤੀ ਗਈ ਆ ਔਰ ਜੇ ਇਹਦੇ ਵਿੱਚ ਜਿਹੜੀਆਂ ਸਾਂਝੀਆਂ ਪਾਰਟੀਆਂ ਨੇ ਇਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜਾ ਜਿਹਨੂੰ ਆਜ਼ਾਦ ਦਾ ਨਾਮ ਦਿੱਤਾ ਗਿਆ ਆ ਉਹ ਜਿਹੜਾ ਸਾਡਾ ਵੱਡੇ ਪੰਥ ਕਾਗੂ ਜਿਹੜੇ ਸਿਰਫ ਪੰਥ ਦਾ ਕਰਕੇ ਪਾਰਟੀ ਨੂੰ ਦਗਾ ਦੇ ਕੇ ਨਿਕਲ ਗਏ ਸੀ ਸੁਧਾਰ ਲਹਿਰ ਬਣਾਉਣ ਵਾਸਤੇ ਉਹਨਾਂ ਨੇ 6 ਸੀਟਾਂ ਦੇ ਉੱਤੇ ਕਾਂਗਰਸ ਦੇ ਨਾਲ ਸਮਝੌਤਾ ਕੀਤਾ ਤੇ ਸ਼੍ਰੀ ਆਮ ਜਿਹੜੀਆਂ ਉਹ ਕਾਂਗਰਸ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਿਹੜੀ ਸਾਡੇ ਮੇਰੇ ਰੂਬਰੂ ਮੱਥੇ ਲੱਗੇ ਉਹ ਲੋਕ ਜਿਨ੍ਹਾਂ ਨੇ ਮਤਲਬ ਅਕਾਲੀ ਦਲ ਨੇ ਕਾਂਗਰਸ ਨੂੰ ਵੋਟ ਪਾਉਣ ਦਾ ਜਿਹੜਾ ਕਬੂਲਿਆ ਸਾਰਾ ਕੁਝ ਔਰ ਇਸੇ ਤਰ੍ਹਾਂ ਹੀ ਮੰਜੇ ਦੇ ਨਾਲ ਪੰਜਾ ਸਾਡੇ ਵਡਾਲਾ ਸਾਹਿਬ ਤੇ ਕਾਂਗਰਸ ਜਿਹੜੇ ਕਾਂਗਰਸ ਦੀ ਤੇ ਜਿਹੜੀ ਅਕਾਲੀ ਦਲ ਦੀ ਜਾਂ ਪੰਥ ਦੀ ਆਪਸ ਵਿੱਚ ਡਾਇਲੋਜੀ ਦੂਰ ਦੂਰ ਤੱਕ ਨਹੀਂ ਮਿਲਦੀ ਮਤਲਬ ਇੱਕ ਇਹ ਦੋਨੋਂ ਵਿਰੋਧੀ ਧਿਰਾਂ ਨੇ ਜਿਹੜੀਆਂ ਚੁੰਬਕ ਦੇ ਦੋ ਪਾਸਿਆਂ ਦੀ ਤਰ੍ਹਾਂ ਇੱਕ ਪਾਸੇ ਨੂੰ ਧੱਕਦੀਆਂ ਨੇ ਲੇਕਿਨ ਇੱਥੇ ਜਾਤੀ ਜਿਹੜਾ ਹਮਲਾ ਕਰਦੇ ਹੋਏ ਇਹ ਦੋਨੋਂ ਇਕੱਠੇ ਹੋਏ ਸਾਂਝੇ ਪੋਸਟਰ ਲੱਗੇ ਮੰਝਾ ਤੇ ਪੰਜੇ ਦੇ ਸਾਂਝੇ ਪੋਸਟਰ ਲੱਗੇ ਇਸੇ ਤਰ੍ਹਾਂ ਹੀ BSP ਨੇ ਸਾਂਝੇ ਪੋਸਟਰ ਲਾਏ ਇਸੇ ਤਰ੍ਹਾਂ ਹੀ ਇਹ ਲਿਖਦੇ ਕੀ ਨੇ ਕਾਂਗਰਸ ਕਮਿਊਨਿਸਟ ਤੇ BSP ਇੱਥੇ ਮੈਨੂੰ ਹੈਰਾਨੀ ਜਿਹੜੀ ਸਭ ਤੋਂ ਵੱਡੀ ਹੋਈ ਆ ਉਹ ਇਹ ਹੋਈ ਕਿ ਮੈਂ ਬਹੁਤ ਜ਼ਿਆਦਾ ਰਿਗਾਰਡ ਕਰਦੀ ਆ ਕਮਿਊਨਿਸਟ ਲੀਡਰਾਂ ਦਾ ਔਰ ਸ਼ੁਰੂ ਤੋਂ ਲੈ ਕੇ ਜਦੋਂ ਕਿਤੇ ਮੈਨੂੰ ਸੁਰਤ ਆਈ ਆ ਜਦੋਂ ਕਿਦਾ ਮੈਨੂੰ ਰਾਜਨੀਤੀ ਦੀ ਸਮਝ ਆਈ ਆ ਔਰ ਮੈਂ ਦੇਖਦੀ ਆ ਰਹੀ ਆ ਕਿ ਕਮਿਊਨਿਸਟ ਜਿਹੜੇ ਨੇ ਉਹ ਚਾਹੇ ਦੇਸ਼ ਦਾ ਕੋਈ ਇਹੋ ਜਿਹਾ ਮੁੱਦਾ ਹੋਵੇ ਚਾਹੇ ਪੰਜਾਬ ਦਾ ਮੁੱਦਾ ਹੋਵੇ ਚਾਹੇ ਕਿਸੇ ਵੀ ਪਾਰਟੀ ਦਾ ਜਿਹੜਾ ਆਮ ਜਨਤਾ ਦੇ ਖਿਲਾਫ ਆਮ ਲੋਕਾਂ ਦੇ ਖਿਲਾਫ ਲੇਬਰ ਕਲਾਸ ਦੇ ਖਿਲਾਫ ਜਾਂ ਸਿਧਾਂਤਾਂ ਦੀ ਪਾਰਟੀ ਜਿਹਨੂੰ ਮੈਂ ਕਹਿ ਸਕਦੀ ਆ ਕਿ ਬੇਸ਼ੱਕ ਉਹ ਛੋਟੀ ਸੀ ਪਰ ਆਪਣੇ ਸਿਧਾਂਤਾਂ ਤੇ ਹਮੇਸ਼ਾ ਕਾਇਮ ਰਹਿੰਦੇ ਸੀ ਉਹਨਾਂ ਨੇ ਉਹਨਾਂ ਨੇ ਵੀ ਇੱਥੇ ਇਹਨਾਂ ਦਾ ਕਾਂਗਰਸ ਦਾ ਜਰਗੱਠ ਛੋੜ ਦਾ ਸਾਥ ਦਿੱਤਾ ਇਹ ਮੇਰੇ ਲਈ ਹੈਰਾਨ ਕਰਨ ਵਾਲੀ ਗੱਲ ਵੀ ਆ ਔਰ ਮੈਂ ਇੱਥੇ ਵੀ ਜਾਨਣਾ ਚਾਹੁੰਦੀ ਆ ਕਿ ਤੁਸੀਂ ਸਾਰੀਆਂ ਪਾਰਟੀਆਂ ਨੂੰ ਜਿਹੜੀਆਂ ਉਹ ਟਿਕਟਾਂ ਦਿੱਤੀਆਂ ਵੀਐਸਪੀ ਨੂੰ ਦਿੱਤੀਆਂ ਬਾਗੀਆਂ ਨੂੰ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੀਆਂ ਭਾਜਪਾ ਨੂੰ ਦਿੱਤੀਆਂ ਅਤੇ ਕਾਂਗਰਸ ਆਪਣੇ ਤੌਰ ਤੇ ਵੀ ਲੜੇਗੀ ਤੇ ਫਿਰ ਇਹਨਾਂ ਪੋਸਟਰਾਂ ਦੇ ਵਿੱਚੋਂ ਕਮਿਊਨਿਸਟਾਂ ਦਾ ਨਿਸ਼ਾਨ ਕਿਉਂ ਗਾਇਬ ਹੈ ਪੂਰੇ ਹਲਕੇ ਦੇ ਵਿੱਚ ਇੱਕ ਵੀ ਸੀਟ ਜਿਹੜੀ ਆ ਉਹ ਕਮਿਊਨਿਸਟਾਂ ਨੂੰ ਕਾਮਰੇਡਾਂ ਨੂੰ ਕਿਉਂ ਨਹੀਂ ਦਿੱਤੀ ਗਈ ਕੀ ਇਹ ਮਤਲਬ ਵਰਤ ਹੋਣ ਦਾ ਇੱਕ ਬਹੁਤ ਲੁਕਮਾ ਜਿਹਾ ਟੰਗ ਨਹੀਂ ਸੀਗਾ ਕਿ ਉਹਨਾਂ ਨੇ ਆਪਣਾ ਹੱਕ ਕਿਉਂ ਨਹੀਂ ਜਤਾਇਆ ਇੱਕ ਅੱਧੀ ਸੀਟ ਜਾਂ ਇੱਕ ਦੋ ਸੀਟਾਂ ਉਹਨਾਂ ਨੂੰ ਵੀ ਆਪਣੀ ਇੱਥੇ ਡਿਮਾਂਡ ਕਰਨੀ ਚਾਹੀਦੀ ਸੀ ਉਹਨਾਂ ਨੂੰ ਵੀ ਹੱਕ ਬੰਦਾ ਫਿਰ ਉਹ ਵੀ ਨਿਸ਼ਾਨ ਤੇ ਆਪਣੇ ਦੇ ਉੱਤੇ ਲੜਨ ਇਹ ਇੱਕ ਅਜੀਬ ਚੀਜ਼ ਹੋਈ ਹੈ ਜੀ ਔਰ ਇਸ ਤੋਂ ਲਾਵਾ ਮੈਨੂੰ ਸਮਝ ਨਹੀਂ ਆਈ ਕਿ ਵੀ ਇੰਨੀ ਖੜੀ ਜਾਤੀ ਦਸ਼ਮਣੀ ਹੁੰਦੀ ਆ ਤੁਹਾਡੇ ਮੈਂ ਤੁਹਾਡੇ ਸਾਹਮਣੇ ਸਾਰਾ ਵੀ ਦੱਸੂਗੀ ਕਿ ਇਹ ਸਭ ਕੁਝ ਕਰਨ ਦੇ ਬਾਵਜੂਦ ਜਿਹੜਾ ਜਿਹੜਾ ਸਾਡਾ ਸਾਹਮਣਾ ਜਿਹੜਾ ਪ੍ਰੈਸ ਦੇ ਵਿੱਚ ਸਾਰੀ ਨਕੌਦਰ ਦੀ ਪ੍ਰੈਸ ਵੀ ਇੱਥੇ ਖੜੀ ਆ ਪ੍ਰੈਸ ਦੇ ਵਿੱਚ ਜਿਹੜਾ ਨੋਟ ਤੇ ਫੋਟੋ ਦਿੱਤੀ ਗਈ ਸੀ ਉਹਦੇ ਵਿੱਚ ਕਾਂਗਰਸ ਤੇ ਬੀਐਸਪੀ ਦਾ ਸਮਝੌਤਾ ਜਿਹੜਾ ਉਹ ਕਬੂਲਿਆ ਗਿਆ ਸੀ ਔਰ ਉਸ ਕਬੂਲ ਨਾਮੇ ਦੇ ਵਿੱਚ ਕਾਂਗਰਸ ਤੇ ਬੀਐਸਪੀ ਆਮ ਆਦਮੀ ਪਾਰਟੀ ਕੋਲੋਂ ਟੜੇ ਦੇ ਨਾਲ ਹਾਰ ਤਲੀ ਦੋਨੋਂ ਰਲ ਕੇ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਇਹ ਮੁਕਾਬਲਾ ਨਹੀਂ ਕਰ ਸਕੇ ਜਾਂ ਜੇ ਇਕੱਲੇ-ਇਕੱਲੇ ਨੂੰ ਲਾਈਏ ਤੇ ਆਮ ਆਦਮੀ ਪਾਰਟੀ ਦੇ ਮੁਕਾਬਲੇ ਇੱਕ ਵੀ ਪਾਰਟੀ ਜਿਹੜੀ ਉਹ ਸਟੈਂਡ ਨੇ ਕਰਦੀ ਇਨਫੈਕਟ 130 ਸਾਲ ਪੁਰਾਣੀ ਜਿਹਨੇ ਆਪਣੀ ਜਿਹਨੇ ਆਪਣੀ ਸਾਖ ਦਾਤੇ ਲਾ ਕੇ ਇਹ ਜਿਹੜਾ ਜਿਹੜਾ ਵੀ ਐਸਪੀ ਦੇ ਨਾਲ ਸਮਝੌਤਾ ਕੀਤਾ ਸਮਝੌਤੇ ਜਿਹੜੇ ਹੁੰਦੇ ਆਏ ਆ ਚੱਲਦੇ ਰਹੇ ਆ ਪਰ ਆ ਜਿਹੜਾ ਟਾਈਮ ਸੀ ਇਸ ਸਮਝੌਤਿਆਂ ਦਾ ਨਹੀਂ ਸੀਗਾ ਇਹ ਟਾਈਮ ਜਿਹੜਾ ਸੀਗਾ ਇਹ ਸਭ ਦੀ ਪਾਰਟੀ ਦੀ ਆਪ ਆਪਣੀ ਕਾਰਜਕਾਰੀ ਦੇਖਣ ਦਾ ਟਾਈਮ ਸੀ ਕਿਉਂਕਿ 27 ਦੀ ਇਲੈਕਸ਼ਨ ਹੈ ਅੱਗੇ ਕਿਸੇ ਨੇ ਪਰਵਾਹ ਨਹੀਂ ਕੀਤੀ ਉਹਨਾਂ ਨੇ ਸਿਰਫ ਇਹ ਦੇਖਿਆ ਕਿ ਇੱਕ ਮੈਲਾ ਆਮਕਰ ਦੀ ਕੈਂਡੀਡੇਟ ਜਿਹੜੀ ਐਮਐਲਏ ਬਣ ਕੇ ਸਾਰਿਆਂ ਦੇ ਸਾਹਮਣੇ ਆਈ ਆ ਇਹ ਸਾਡੇ ਕਿਸੇ ਦੇ ਪੈਰ ਕਿਉਂ ਨਹੀਂ ਲੱਗਣ ਦਿੰਦੀ ਪਿਛਲੇ 4 ਸਾਲ ਤੋਂ ਉਖਾੜ ਕੇ ਰੱਖੇ ਹੋਏ ਸੀ ਜਿਹੜੇ ਉਹਨੂੰ ਉਖਾੜਨ ਵਾਸਤੇ ਮੇਰੇ ਹੌਸਲੇ ਡਿੱਗਣ ਵਾਸਤੇ ਇਹ ਕੋਜੀ ਸਾਜ਼ਿਸ਼ ਕੀਤੀ ਗਈ ਔਰ ਮੈਂ ਇਹ ਦੇਖਦੀ ਆ ਕਿ ਵੀ ਜੇ ਅੱਜ ਇਹਨਾਂ ਨੇ ਇਹ ਸਿਨੈਰੀਓ ਜਿਹੜਾ ਇਹ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਨੂੰ ਨਜ਼ਰ ਆਉਂਦਾ ਕਿ ਇਹ ਇਹੋ ਹੀ ਜਿਹੜੀ ਕਰਤੂਤ ਹੈ ਪੂਰੇ ਪੰਜਾਬ ਦੇ ਵਿੱਚ ਖੇਡਣਗੇ ਮੈਂ ਆਪਣੀ ਪਾਰਟੀ ਨਾਲ ਵੀ ਗੱਲ ਕਰੂੰਗੀ ਕਿ ਇਹ ਇੱਕ ਐਸਾ ਹੈ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਹਾਲਾਂਕਿ ਬਹੁਤ ਅੱਛੇ ਰਿਜ਼ਲਟ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਬਲੰਦ ਹੌਸਲੇ ਨੇ ਪਾਰਟੀ ਦੇ ਸਾਰੇ ਆਗੂਆਂ ਦੇ ਵਰਕਰਾਂ ਦੇ ਸਬਦੇ ਔਰ ਇਸੇ ਹੀ ਜਿਹੜੀ ਇਸੇ ਲੜੀ ਦੇ ਤਹਿਤ ਜਿਹੜਾ ਜਿਹੜਾ ਨਕੋਦਰ ਆ ਉੱਥੇ ਵੀ ਆਗੂਆਂ ਦੇ ਸਾਡੇ ਸਾਰਿਆਂ ਦੇ ਹੌਸਲੇ ਬੁਲੰਦ ਹੈ ਕਿਉਂਕਿ ਅਸੀਂ ਇਹਨਾਂ ਦੇ ਨਾਲੋਂ ਪਿੱਛੇ ਨਹੀਂ ਇਹਨਾਂ ਦੀ ਇਸ ਮੁਕਾਬਲੇ ਦੀ ਦੌੜ ਦੇ ਵਿੱਚ ਆਮ ਆਦਮੀ ਠੀਕ ਫੇਰ ਅਗੇ ਖੜੀ ਮੈਡਮ ਤੁਸੀਂ ਸਵਾਲ ਖੜੇ ਕੀਤੇ ਪਰ ਵਿਰੋਧੀ ਪਾਰਟੀਆਂ ਕਹਿੰਦੀ ਹੈ ਕਿ ਸਾਡੇ ਨਾਲ ਪਰੇ ਹੋਣਦੇ ਨੇ ਸਾਡੇ ਨਾਲ ਪੂਰਾ ਤੱਕਾ ਜਿਹੜਾ ਇਸ ਚੋਨਾ ਚ ਕੀਤਾ ਹੈ ਇਨ ਫੈਕਟ ਕਾਗਜ਼ ਫੜ ਕੇ ਕਾਗਜ਼ ਫਾੜਨ ਵਾਲੀਆਂ ਵੀਡੀਓਜ਼ ਵੀ ਲਗਾਤਾਰ ਸਾਹਮਣੇ ਆਈਆਂ ਨੇ ਤੇ ਲਗਾਤਾਰ ਵਿਰੋਧੀ ਸਵਾਲ ਖੜੇ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਲਗਾਤਾਰ ਤਾਨਾਸ਼ਾਹੀ ਡਿਕਟੇਟਰਸ਼ਿਪ ਜਿਹੜੀ ਉਹ ਕਰਦੀ ਨਜ਼ਰ ਆ ਰਹੀ ਹੈ ਮੈਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਆਪਣੇ ਹਲਕੇ ਵਾਸਤੇ ਕੀਤੀ ਸੀ ਮੇਰੇ ਹਲਕੇ ਦੇ ਵਿੱਚ ਇੱਕ ਸਿੰਗਲ ਕੋਈ ਕਿਸੇ ਵਿਰੋਧੀ ਨੂੰ ਪੁੱਛ ਕੇ ਦੇਖ ਲਓ ਕਿ ਤੁਹਾਡੇ ਨਾਲ ਕਾਗਜ਼ਾਂ ਦੇ ਵਿੱਚ ਕਿਤੇ ਤੱਕਾ ਹੋਇਆ ਹੋਵੇ ਤੁਹਾਡੇ ਨਾਲ ਸਕਰੂਟੀ ਨੇ ਦੇ ਵਿੱਚ ਕਿਸੇ ਤੱਕਾ ਹੋਇਆ ਹੋਵੇ ਤੁਹਾਡੇ ਕਿਸੇ ਇੱਕ ਮੈਂਬਰ ਨੂੰ ਫੋਰਸ ਕੀਤਾ ਗਿਆ ਹੋਵੇ ਕਿਸੇ ਪਾਸਿਓਂ ਦਬਾ ਪਾਇਆ ਹੋਵੇ ਕਿ ਤੁਸੀਂ ਆਪਣੇ ਕਾਗਜ਼ ਚੁੱਕ ਲਓ ਕਿਸੇ ਆਜ਼ਾਦ ਨੂੰ ਮਤਲਬ ਕੀਤਾ ਹੋਵੇ ਹਾਂ ਇੱਕ ਸਿੰਗਲ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਹੈ ਕਿ ਇੱਕ 26 ਸਾਲ ਦਾ ਸਰਪੰਚ ਆ ਸਾਡਾ ਬੜਾ ਸਿੱਧ ਪੁਰਤੋ ਬਲਜੀਤ ਸਿੰਘ ਉਹਦਾ ਨਾਮ ਆ 26 ਸਾਲ ਦਾ ਅਮਰਤਾ ਸਿੰਘ ਜਿਹੜਾ ਮੁੰਡਾ ਸਰਪੰਚ ਆ ਉਹਨੂੰ ਵਡਾਲਾ ਸਾਹਿਬ ਨੇ इमोशनल ਬਲੈਕਮਿਲ ਕਰਕੇ ਪੰਥ ਦੇ ਨਾਮ ਤੇਤੇ ਸਾਡੇ ਸਰਪੰਚ ਨੂੰ ਆਪਣੇ ਹੱਕ ਦੇ ਵਿੱਚ ਕਰਕੇ ਉਹਨੂੰ ਆਜ਼ਾਦ ਤੌਰ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜਾਈ ਜਦੋਂ ਮੈਂ ਫੋਨ ਤੇ ਰਾਬਤਾ ਕੀਤਾ ਬੱਚਾ ਆ ਮੇਰਾ ਫਰਜ਼ ਬੰਦਾ ਸੀ ਕਿ ਮੈਂ ਉਹਦੇ ਨਾਲ ਰਾਬਤਾ ਕਰਦੀ ਮੈਨੂੰ ਸਮਝਾਉਂਦੀ ਕਿ ਤੇਰੇ ਤੂੰ ਸਰਪੰਚ ਬਣਿਆ ਤੂੰ ਆਪਣੀ ਸਰਪੰਚੀ ਨੂੰ ਜਿਹੜਾ ਉਹ ਸਹੀ ਢੰਗ ਦੇ ਨਾਲ ਚਲਾ ਤੇਰੀ ਜ਼ਿੰਦਗੀ ਅੱਗੇ ਪਈ ਆ ਸਰਪੰਚੀ ਚ ਕਾਮਯਾਬ ਹੋਏਗਾ ਤੂੰ ਅੱਗੇ ਵੀ ਕਾਮਯਾਬ ਹੋਏਗਾ ਔਰ ਉਸ ਪਰਸਨ ਨੇ ਜਿਹੜੀ ਮੈਨੂੰ ਗੱਲ ਉਸ ਸਰਪੰਚ ਨੇ ਕਹੀ ਤੁਸੀਂ ਹੈਰਾਨ ਹੋ ਜਾਓਗੇ ਉਹ ਕਹਿੰਦਾ ਜੀ ਮੈਨੂੰ ਵਡਾਲਾ ਸਾਹਿਬ ਨੇ ਸੌਂਖਵਾ ਦਿੱਤੀ ਆ ਮੈਂ ਹੁਣ ਆਪਣੇ ਕਾਗਜ਼ ਦੇ ਮੈਂ ਮੈਂ ਪਿੱਛੇ ਨਹੀਂ ਹਟ ਸਕਦਾ ਮਤਲਬ ਇੰਨੀਆਂ ਘਟਿਆ ਕਰਤੂਤਾ ਸੌਹਾ ਖੜਾਓ ਆਪਣੇ ਪੁੱਤਾਂ ਪੋਤਿਆਂ ਨੂੰ ਤੁਸੀਂ ਪੰਥ ਦੀਆਂ ਤੁਸੀਂ ਮਤਲਬ ਦੂਜਿਆਂ ਦੇ ਬੱਚਿਆਂ ਨੂੰ ਇਹ ਕੰਮ ਜਾਣਾ ਹੀ ਨਹੀਂ ਇੱਥੋਂ ਤੁਸੀਂ ਗਰਮ ਤਾਰਾਵਾਂ ਦੇ ਨਾਲ ਜੋੜਦੇ ਹੋ ਗਰਮ ਗਰਮ ਦਲਾਂ ਦੇ ਨਾਲ ਜੋੜਦੇ ਹੋ ਤੁਸੀਂ ਬੱਚਿਆਂ ਦੇ ਲੋਕਾਂ ਨੇ ਕਿ 26 ਸਾਲ ਦਾ ਬੱਚਾ ਜਿਹੜਾ ਸਰਪੰਚ ਬਣਿਆ ਹੋਣੇ ਉਹਦੇ ਨਾਲ ਇਹ ਜਿਹੜੀ ਹਰਕਤ ਕੀਤੀ ਗਈ ਹੋ ਸਕਦਾ ਕੱਲ ਨੂੰ ਉਹਨੂੰ ਦਬਾ ਪਾ ਕੇ ਮੁਕਰਾ ਵੀ ਲੈ ਜਾਵੇ ਮੈਂ ਇਤੋਂ ਵੀ ਮੈਨੂੰ ਇਹ ਨਹੀਂ ਹੈਗਾ ਹੋ ਸਕਦਾ ਮੁਕਰਾ ਲਿਆ ਜਾਵੇ ਪਰ ਮੈਂ ਆਪਣੇ ਜ਼ਮੀਰ ਤੇ ਹੱਥ ਰੱਖ ਕੇ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਇਹ ਗੱਲ ਜਿਹੜੀ ਐ ਐਕਸੈਪਟ ਕਰਦੀ ਕਿ ਮੇਰੇ ਨਾਲ ਫੋਨ ਤੇ ਉਸ ਬੱਚੇ ਨੇ ਇਹ ਗੱਲ ਕੀਤੀ ਕਿ ਮੈਨੂੰ ਸੌਖਾ ਦਿੱਤੀ ਐ ਇਸ ਕਰਕੇ ਮੈਂ ਹੁਣ ਪਿੱਛੇ ਨਹੀਂ ਹਟ ਸਕਦਾ ਮੈਂ ਗੁਰਸਾਭ ਦੀ ਸੰਖਿਆ ਤੇ ਮੈਡਮ ਜਿਹੜੇ ਹੈਗੇ ਵੱਡੇ આરોਪ ਲਗਾਏ ਜਾ ਰਹੇ ਹੈਗੇ ਕੀ ਕਹਿਣਾ ਚਾਹੋਗੇ ਜਿੱਤਰਾ ਜੋਨ ਤੋਂ ਇੱਕ ਟੜ ਲੱਗਦਾ ਦੋਸ਼ ਸਰਕਾਰ ਤੇ ਜੀ ਤੁਹਾਡੇ ਤੇ ਵੀ ਲਾਉਂਦੇ ਧਰਨਾ ਵੀ ਲੱਗਾ ਹੋਇਆ ਕੱਲ ਦਾ ਵੀ ਲੱਗਾ ਸੀ ਜੀ ਵੀ ਜਿਹੜਾ ਤੁਹਾਡੀ ਸਹਿਤ ਹੈ ਅਸਲੀ ਸੰਸਦ ਨੇ ਜਿਹੜਾ ਸਾਰੀ ਹੋਈ ਕੈਂਡੀਡੇਟ ਨੂੰ ਸਾਡੀ ਘਟ ਜਾਂਦਾ ਮੈਨੂੰ ਐ ਦੱਸੋ ਤੁਸੀਂ ਕਿ ਵੀ ਤੁਸੀਂ ਸਾਰੀ ਪ੍ਰੈਸ ਸਾਰੇ ਵਿੱਚ ਵਿਚ ਰਹੇ ਸੀ ਤੁਸੀਂ ਕਿਤੇ ਮੇਰੀ ਸ਼ਮੂਲੀਅਤ ਨਜ਼ਰ ਦੇਖੀ ਤੁਸੀਂ ਮੇਰਾ ਸਾਆ ਵੀ ਨੇੜੇ ਤੇੜੇ ਕਿਤੇ ਦੇਖਿਆ ਹੋਵੇ ਜੀ ਪੂਰੀ ਇਲੈਕਸ਼ਨ ਦੇ ਦੌਰਾਨ ਸਿਵਾਏ ਮੈਂ ਆਪਣੀਆਂ ਜਿਹੜੀਆਂ ਮੇਰੀਆਂ ਸੰਪਤੀ ਵਾਈਜ਼ ਮੀਟਿੰਗਸ ਸੀ ਉਸ ਤੋਂ ਇਲਾਵਾ ਖੁੱਲਾ ਛੱਡਿਆ ਗਿਆ ਸੀ ਪ੍ਰਸ਼ਾਸਨ ਨੂੰ ਜੇ ਮੇਰਾ ਕਿਤੇ ਕਸੂਰ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਆਂ ਜੇ ਪ੍ਰਸ਼ਾਸਨ ਦੇ ਵਿੱਚ ਕੀ ਚੱਲਦਾ ਕਿੱਦਾਂ ਉਹਨਾਂ ਨੇ ਰਿਜ਼ਲਟ ਜਿਹੜਾ ਡਿਕਲੇਅਰ ਕੀਤਾ ਕੀ ਕੀਤਾ ਸਾਨੂੰ ਸਿਰਫ ਰਿਜ਼ਲਟ ਮਿਲਿਆ ਰਿਜ਼ਲਟ ਦੇ ਮੁਤਾਬਕ ਅਸੀਂ ਜਿੱਤੇ ਹੋਏ ਸੀ ਅਸੀਂ ਆਪਣਾ ਜਿੱਤ ਦਾ ਜਿਹੜਾ ਸਰਟੀਫਿਕੇਟ ਜਿਹੜਾ ਰਾਤ ਨੂੰ ਸ਼ੀਟ ਜਿਹੜੀ ਆ ਉਹ ਕੱਢੀ ਜਾਂਦੀ ਆ ਸੰਪਤੀਆਂ ਦੀ ਉਹਦੇ ਮੁਤਾਬਕ ਅਸੀਂ ਜਿੱਤੂ ਸੀ ਅਸੀਂ ਆਪਣਾ ਸਰਟੀਫਿਕੇਟ ਜਿਹੜਾ ਰিসিਵ ਕਰ ਲਿਆ ਹੁਣ ਅੱਗੇ ਉਹਨਾਂ ਦਾ ਕੀ ਉਹ ਤਾਂ ਬਹੁਤ ਸਾਰੀ ਚੀਜ਼ਾਂ ਕੋਈ ਗੱਲ ਨਹੀਂ ਅਗਲੇ ਆਪਣੇ ਚਲੇ ਜਾਣ ਅਪੀਲ ਦੇ ਵਿੱਚ ਉੱਥੋਂ ਕਰ ਲੈਣ ਔਰ ਬਹੁਤ ਸਾਰੀਆਂ ਐਸੀਆਂ ਸੀਟਾਂ ਜਿੱਥੇ ਅਸੀਂ 2 2 4 4 6 6 ਛੋੜ ਸੁਣੋ ਤੁਸੀਂ ਅਸੀਂ ਬਹੁਤ ਸਾਰੀਆਂ ਐਸੀਆਂ ਸੀਟਾਂ ਜਿੱਥੇ ਅਸੀਂ ਕਿਤੇ 4 ਨਾਲ ਹਾਰੇਆਂ ਕਿਤੇ 7 ਨਾਲ ਹਾਰੇ ਕੀ ਗੱਲ ਮੈਨੂੰ ਧੱਕਾ ਕਰਨਾ ਨਹੀਂ ਸਿਉਂਦਾ ਸਾਨੂੰ ਅਸੀਂ ਕਾਗਜ਼ ਤੱਕ ਹੀ ਫੜਨੇ ਆਸ ਤੇ ਪੰਜ ਚਾਰ ਵੋਟਾਂ ਦੇ ਉੱਤੇ ਵੀ ਪ੍ਰਸ਼ਾਸਨ ਨੂੰ ਕਿਸੇ ਕਿਸਮ ਦਾ ਦਬਾਅ ਨਹੀਂ ਪਾਇਆ ਕਿ ਕੋਈ ਗੱਲ ਨਹੀਂ ਅਸੀਂ ਅਪੀਲ 'ਚ ਚਲੇ ਜਾਵਾਂਗੇ ਅਸੀਂ ਹਾਸਲ ਕਰ ਲਾਂਗੇ ਜੋ ਸਾਡਾ ਹੱਕ ਮੰਦਾ ਹੋ ਅਸੀਂ ਤਾਂ ਉੱਥੇ ਦਬਾਅ ਨਹੀਂ ਪਾਇਆ ਤੁਸੀਂ ਸੋਚੋ ਕਿਹੜੇ ਦਵਾਦੀਆਂ ਗੱਲਾਂ ਕਰਦੇ ਨੇ ਸਿਰਫ ਡਰਾਮੇबाजी ਹੈ ਬਸਪਾ ਵੱਲੋਂ ਆਖਿਆ ਜਾ ਰਿਹਾ ਕਿ ਨੂਰਮੈਲ ਜਿਹੜਾ ਰਿਜ਼ਲਟ ਨਾਲ ਦੀ ਨਾਲ ਦਿੱਤਾ ਗਿਆ ਲੇਕਿਨ ਇਹ ਕਾਂਗਰਸ ਆਪਣੇ ਹਲਕਾ ਉਧਰ ਦੇ ਵਿੱਚ ਇੰਨੀ ਦੇਰੀ ਕਿਉਂ ਲਾਈ ਗਈ ਇਹ ਪ੍ਰਸ਼ਾਸਨ ਨੂੰ ਪੁੱਛਣ ਵਾਲੀਆਂ ਗੱਲਾਂ ਨੇ ਪ੍ਰਸ਼ਾਸਨ ਨੂੰ ਪੁੱਛੋ ਕਿ ਜਿਹੜੇ ਰਿਜ਼ਲਟ ਦੇ ਵਿੱਚ ਜਿਹੜੀ ਕਿਉਂ ਹੋਈ ਨਾ ਤਾਂ ਮੈਂ ਮੈਡਮ ਜੀ ਤੁਹਾਡਾ ਹਲਾਰਾ ਕਹਿੰਦੇ ਮੈਂ ਚਲੋ ਉਹ ਤਾਂ ਹੁਣ ਲੱਗਣਾ ਹੀ ਹੁੰਦਾ ਹਲਕੇ ਦੇ ਲੀਡਰ ਦਾ ਨਾਮ ਲੋਕ ਲਾਉਂਦੇ ਹੁੰਦੇ ਆ ਮੈਨੂੰ ਉਹਦਾ ਕੋਈ ਫਰਕ ਨਹੀਂ ਪੈਂਦਾ ਮੈਨੂੰ ਆਪਣੀ ਜ਼ਮੀਰ ਦਾ ਪਤਾ ਕਿ ਮੈਂ ਸਾਫ਼ ਸੋਸੇ ਢੰਗ ਨਾਲ ਜਿਹੜੀ ਬਿਲਕੁਲ ਟਰਾਂਸਪੇਰੈਂਟ ਇਲੈਕਸ਼ਨ ਕਰਵਾਈ ਆ ਔਰ ਇਹ 2027 ਨੂੰ ਦੇਖਦੇ ਹੋਏ ਕਰਵਾਈ ਆ ਕਿ ਅਸੀਂ ਕਿਤੇ ਵੀ ਦਖਲਅੰਦਾਜ਼ੀ ਨਹੀਂ ਕਰਨੀ ਅਸੀਂ ਸ਼ੀਸ਼ਾ ਦੇਖਣਾ ਹੈ ਕਿ ਸਾਡੇ ਕੋਲ ਕੀ ਆ ਔਰ ਅੱਗੋਂ ਅਸੀਂ ਕਿਵੇਂ ਚੱਲਣਾ ਬਲਾਕ ਮੈਮ ਬਲਾਕ ਸੰਤੀਰ ਉਹਨੂੰ ਵੀ ਰਾਤ ਨੂੰ 1 ਵਜੇ ਸਰਟੀਫਿਕੇਟ ਦਿੱਤਾ ਗਿਆ ਜੀ ਦੇਖੋ ਇਹ ਅੰਦਰਲੀਆ ਚੀਜ਼ਾਂ ਨੇ ਕਿ ਕੈਂਡੀਡੇਟ ਸੈਟੀਸਫਾਈਡ ਹੁੰਦੇ ਆ ਕਿ ਨਹੀਂ ਹੁੰਦੇ ਉਹਦੇ ਵਿੱਚ ਮੈਨੂੰ ਦੱਸੋ ਤੁਸੀਂ ਵੀ ਕਿਸੇ ਲੀਡਰ ਦਾ ਕੀ ਰੋਲਾ ਜਿੱਥੇ ਜੇ ਕੈਂਡੀਡੇਟ ਸੈਟੀਸਫਾਈਡ ਨਹੀਂ ਹੋਇਆ ਜਾਂ ਕੈਂਡੀਡੇਟ ਨੂੰ ਸੈਟੀਸਫਾਈਡ ਕਰਾਉਣਾ ਉਹ ਪ੍ਰਸ਼ਾਸਨ ਦਾ ਫਰਜ ਬੰਦਾ ਉਹਦੇ ਵਿੱਚ ਜਦ ਉਹਦੇ ਵਿੱਚ ਲੀਡਰ ਦਾ ਕੀ ਰੋਲਾ ਮੈਨੂੰ ਸਮਝਾਓ ਤੁਸੀਂ ਸਵਾਲ ਤਾਂ ਇਹ ਹੈ ਜੀ ਦੋ ਵਾਰੀ ਉਹਦੀ ਕਾਊਂਟਿੰਗ ਹੋਈ ਆ ਕਾਊਂਟਿੰਗ ਤੋਂ ਬਾਅਦ ਵੀ ਰਿਜ਼ਲਟ ਉਹਦੇ ਹੱਕ ਵਿੱਚ ਜਾਂਦਾ ਹੈ ਤੇ ਫਿਰ ਜੇ ਉਹ 1 ਵਜੇ ਤੱਕ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਉਹਦੇ ਵਿੱਚ ਸਾਰੇ ਜ਼ਿੰਮੇਵਾਰ ਕੌਣ ਨੇ ਉਹਨਾਂ ਕੋਈ ਫਰਕ ਨਹੀਂ ਪੈਂਦਾ ਜੀ ਤੁਸੀਂ ਤੁਸੀਂ ਪ੍ਰਸ਼ਾਸਨ ਨੂੰ ਕੰਮ ਹੀ ਨਹੀਂ ਕਰਨ ਦਿਓਗੇ ਜਿੱਦ ਪ੍ਰਸ਼ਾਸਨ ਤੁਹਾਡੇ ਖਿਲਾਫ ਜਾ ਰਿਹਾ ਤੇ ਤੁਸੀਂ ਧਰਨੇ ਲਾਓ ਜੇ ਰੀਕਾਉਂਟਿੰਗ ਕਰਵਾਉਣ ਦਾ ਹੱਕ ਸਾਡੇ ਕੋਲ ਹੈਗਾ ਉਹ ਚ ਕੀ ਦਿੱਕਤ ਐ ਇਹ ਵੀ ਕਰਵਾਉਣ ਜਿੱਦੀ ਮਰਜ਼ੀ ਕਰਵਾਉਣ ਉਹ ਚ ਕੋਈ ਫਰਕ ਪੈਂਦਾ ਜਿਹੜਾ ਮਰਜ਼ੀ ਕਰਵਾ ਸਕਦਾ ਉਹ ਚ ਕੀ ਇਹ ਇਹ ਤਾਂ ਕੋਈ ਸਵਾਲ ਹੀ ਨਹੀਂ ਹੈਗਾ ਨਾ ਇਹ ਤਾਂ ਸਵਾਲ ਉਹਨਾਂ ਨੂੰ ਪੁੱਛੋ ਜਿਹੜੇ ਬਿਨਾਂ ਵਜ੍ਹਾ ਮਾਹੌਲ ਨੂੰ ਖਰਾਬ ਕਰਦੇ ਨੇ ਇਨਾ ਸਾਜ਼ਗਰ ਮਾਹੌਲ ਰਿਹਾ ਪੂਰੀ ਇਲੈਕਸ਼ਨ ਦੇ ਵਿੱਚ ਕਿਤੇ ਕੋਈ ਉੱਚ-ਨੀਚ ਨਹੀਂ ਹੋਈ ਹੁਣ ਰਿਜ਼ਲਟ ਨੂੰ ਲੈ ਕੇ ਬੇਬੁਨਿਆਦ ਚੀਜ਼ਾਂ ਦੇ ਉੱਤੇ ਧਰਨੇ ਬੇਬੁਨਿਆਦ ਚੀਜ਼ਾਂ ਦੇ ਉੱਤੇ ਔਰ ਮਾੜੇ ਗੰਦੇ ਕਮੈਂਟ ਆਪਣੇ ਹਲਕੇ ਦੇ ਐਮਐਲਏ ਵਾਸਤੇ ਇੱਕ ਲੇਡੀ ਐਮਐਲਏ ਵਾਸਤੇ ਜਿਹੜੀ ਚੱਲੀ ਨਹੀਂ ਜਾਂਦੀ ਇਹਨਾਂ ਦੇ ਕੋਲੋਂ ਜਿਹੜੀ ਬਰਦਾਸ਼ਤ ਨਹੀਂ ਹੋ ਰਹੀ ਇਹਨਾਂ ਕੋਲੋਂ ਇੱਕ ਸਧਾਰਨ ਕਰਦੀ ਜਿਹੜੀ ਔਰਤ ਆ ਉਹ ਐਮਐਲਏ ਬਣ ਕੇ ਇੱਕ ਪੂਰੇ ਮੁਕਾਬਲੇ 'ਚ ਇਹਨਾਂ ਦੇ ਸਾਹਮਣੇ ਖੜੀ ਆ ਔਰ ਇਹ ਸਾਡੇ ਸਧਾਰਨ ਵਰਕਰ ਜਿਹੜੇ ਆਮ ਆਦਮੀ ਪਾਰਟੀ ਦੇ ਸਧਾਰਨ ਵਰਕਰਾਂ ਦੀਆਂ ਇਲੈਕਸ਼ਨਲ ਲੜੀਆਂ ਆ ਜਿਨ੍ਹਾਂ ਨੂੰ ਕੋਈ ਬਹੁਤ ਵੱਡਾ ਜਾਤੀ ਤੌਰ ਤੇ ਉਹਨਾਂ ਦੇ ਕੋਲ ਤਜਰਬਾ ਨਹੀਂ ਸੀਗਾ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਲੜਾਉਣ ਦਾ ਮਤਲਬ ਸਾਡੇ ਜਿੰਨੇ ਕੈਂਡੀਡੇਟ ਜਿੱਤੇ ਨੇ ਜਾਂ ਜਿੰਨੇ ਮੁਕਾਬਲੇ ਦੇ ਵਿੱਚ ਨਹੀਂ ਬਿਲਕੁਲ ਸਧਾਰਨ ਨੇ ਪਹਿਲੀ ਪਹਿਲੀ ਵਾਰ ਇਲੈਕਸ਼ਨ ਲੜਨ ਵਾਲੇ ਲੋਕ ਨੇ ਸਿਰਫ ਇੱਕ ਸਾਡੇ ਸਾਧਰਸ਼ਨ ਸਿੰਘ ਟਾਲੀ ਨੇ ਰਿਪੀਟ ਕੀਤੀ ਹੈ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਅਦਰਵਾਈਜ਼ ਸਾਡੇ ਸਾਰੇ ਆਤਮ ਸਿੰਘ ਜੀ ਨੂਰਪੱਤੇ ਹੋਰ ਸਾਰੇ ਜ਼ਿਲ੍ਹਾ ਪ੍ਰੀਸ਼ਦ ਪਹਿਲੀ ਵਾਰੀ ਲੜੀਆ ਦੂਸਰੇ ਨੇ ਵੀ ਪਹਿਲੀ ਵਾਰੀ ਲੜੀਆ ਸੰਤੀਆਂ ਵਾਲੇ ਟੋਟਲ ਸਾਡੇ ਕੈਂਡੀਡੇਟ ਜਿਹੜੇ ਨੇ ਪਹਿਲੀ ਵਾਰੀ ਲੜਨ ਵਾਲੇ ਆ ਅਸੀਂ ਨਵੇਂ ਮੁੰਡੇ ਕੁੜੀਆਂ ਨੂੰ ਮੌਕੇ ਦਿੱਤੇ ਇਹਨਾਂ ਨੇ ਰਾਹ ਰੋਕਣ ਦੀ ਕੋਸ਼ਿਸ਼ ਕੀਤੀ ਹੈ ਯੂਥ ਨੂੰ ਅੱਗੇ ਲੈ ਕੇ ਆਉਣ ਵਾਸਤੇ ਮੈਂ ਦਾਵਾ ਕੀਤਾ ਸੀ ਕਿ ਯੂਥ ਅੱਗੇ ਆਏਗਾ ਯੂਥ ਸੰਤੀਆਂ ਜਿੱਤੂਗਾ ਜਿਵੇਂ ਅਸੀਂ ਸਰਪੰਚ ਬਣਾਏ ਆ 35% ਸਰਪੰਚ ਸਾਡੇ ਜਿਹੜੇ ਉਹ ਯੂਥ ਦੇ ਵਿੱਚੋਂ ਬਣੇ ਸੀ ਸੰਤੀਆਂ ਦੇ ਵਿੱਚ ਇਹਨਾਂ ਨੇ ਇਕੱਠੇ ਹੋ ਕੇ ਯੂਥ ਦਾ ਇਹ ਨਹੀਂ ਚਾਹੁੰਦੇ ਕਿ ਕੋਈ ਤਾਜ਼ਾ ਤਰੀਨ ਕੋਈ ਚੰਗਾ ਇਨਸਾਨ ਕੋਈ ਚੰਗਾ ਯੂਥ ਜਿਹੜਾ ਉਹ ਅੱਗੇ ਆ ਕੇ ਪੰਜਾਬ ਦੀ ਨਹਾਰ ਬਦਲੇ ਤੁਸੀਂ ਇਹਨਾਂ ਦੇ ਨਾਪਾਕ ਤੁਸੀਂ ਅਰਾਧਾ ਦੇਖੋ ਇਹਨਾਂ ਦੇ ਕੀ ਨੇ ਜਿਹੜੇ ਸਾਡੇ ਅਨਮੈਰਿਡ ਮੁੰਡੇ ਕੁੜੀਆਂ ਨੇ ਇਲੈਕਸ਼ਨ ਲੜੀ ਜਿਹਦੇ ਖਿਲਾਫ ਸੱਤ ਸੱਤਾਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਹਰਾਇਆ ਇਹ ਚਾਹੁੰਦੇ ਕੀ ਨਹੀਂ ਨਾ ਦੇਖੋ ਤਾਂ ਸਹੀ ਤੁਸੀਂ ਜਾ ਕਿੱਧਰ ਨੂੰ ਰਹੀ ਐ ਇਥੇ ਨਿਕ ਉਧਰ ਦੀ ਸਿਆਸਤ ਆ ਕਿਹੜਾ ਮਤਲਬ ਕਾਂਗਰਸ ਦੀ ਕਿਹੜੀ ਓਡਾਇਲੋਜੀ ਆ ਅਕਾਲੀ ਦਲ ਦੀ ਕਿਹੜੀ ਓਡਾਇਲੋਜੀ ਆ ਆ ਬਾਗੀ ਅਕਾਲੀ ਦਲ ਦੇ ਪੰਥਕ ਕਹਣ ਵਾਲਿਆਂ ਦੀ ਕਿਹੜੀ ਓਡਾਇਲੋਜੀ ਆ ਕਿਹੜੀ ਓਡਾਇਲੋਜੀ ਤੇ ਇਲੈਕਸ਼ਨ ਲੜੀ ਗਈ ਨਕਉਦਰ ਦੀ ਸਮਝ ਤਾਂ ਪਵੇ ਨਾ ਸਵਾਲ ਕਰੋ ਇਹਨਾਂ ਨੂੰ ਤੁਸੀਂ ਇਹ ਸੱਤ ਜਣੇ ਇਕੱਠੇ ਹੋਏ ਤਾਂ ਹੋਏ ਕਿਵੇਂ ਸਮਝਾਉਂਦਾ ਤੇ ਇਹਨਾਂ ਨਾਲ ਪਹਿਲਾਂ ਵੀ ਹੋਇਆ ਜੀ ਕਾਗਰਸ ਦਾ ਵੀਐਸਪੀ ਦਾ ਹੁੰਦੇ ਰਹਿੰਦੇ ਨੇ ਹਮੇਸ਼ਾ ਹੁੰਦੇ ਰਹਿੰਦੇ ਆਹ ਤਾਂ ਪਹਿਲੀ ਵਾਰੀ ਹੋਇਆ ਨਾ BSP ਦਾ ਸਮਝੌਤਾ ਕਰੀ ਕਾਲੀਦਾਲ ਨਾਲ ਹੋ ਗਿਆ ਕਦੀ ਕਾਂਗਰਸ ਦੇ ਨਾਲ ਹੋ ਗਿਆ ਇਸ ਤਰ੍ਹਾਂ ਹੀ ਚੱਲਦਾ ਆਇਆ ਆ ਜਿਹੜਾ ਸਮਝੌਤਾ ਪਹਿਲੀ ਵਾਰ ਤੁਹਾਡੇ ਸਾਹਮਣੇ ਆਇਆ ਕਿ ਇਹਨਾਂ ਦੀ ਮੇਜਰ ਲੀਡਰਸ਼ਿਪ ਦੀ ਮਰਜ਼ੀ ਤੋਂ ਬਗੈਰ ਇਹ ਸਮਝੌਤਾ ਕੀਤਾ ਗਿਆ ਆਪਸ ਵਿੱਚ ਘੱਟਣ ਡੰਡਣ ਕੀ ਉਹ ਉਹ ਬੰਦਾ ਸਿਆਸੀ ਹੈ ਹੀ ਨਹੀਂ ਜਿਹਨੇ ਜਿਹਨੇ ਕਾਂਗਰਸ ਪਾਰਟੀ ਦਾ ਤੁਸੀਂ ਦੇਖੋ ਤੁਸੀਂ ਦੇਖੋ ਵजूद ਦਾਤੇ ਲਾ ਲਿਆ ਪਾਰਟੀਆਂ ਨੇ ਆਪਣਾ ਵਜੂਦਦਾਤੇ ਲਾਇਆ ਕਾਂਗਰਸ ਨੇ ਆਪਣਾ ਵਜੂਦਦਾਤੇ ਲਾਇਆ ਜਿਹੜਾ ਗੁਰਪਤਾਪ ਸਿੰਘ ਬਡਾਲਾ ਨੇ ਆਪਣਾ ਇਹਨਾਂ ਨਾਲ ਸਮਝੌਤਾ ਕਰਕੇ 15 ਸਾਲ ਰਾਜ ਕੀਤਾ ਸੀ ਉਸ ਬੰਦੇ ਨੇ ਖੁੱਲ ਕੇ ਸਾਰੇ ਹਲਕੇ ਦੇ ਵਿੱਚ ਉਹਨੂੰ ਆਪਣੇ ਕੈਂਡੀਡੇਟ ਦੇਣੇ ਚਾਹੀਦੇ ਸੀ ਕਿਉਂ ਨਹੀਂ ਦਿੱਤੇ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਕਾਬਲੇ ਹਜੇ ਵੀ ਉਹ ਬੀਤੀ ਵੋਟਾਂ ਬਦਲ ਲਏ ਕਿ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ 610 ਸਮਥਿੰਗ ਵੋਟ ਪਈ ਹੈ 610 ਬਡਾਲ ਦਲ ਨੂੰ ਪਈ 627 ਵੋਟ ਗੁਰਪਤਾਪ ਨੂੰ ਪਈਆਂ 5154 ਵੋਟਾਂ ਜਿਹੜੀਆਂ ਉਹਨੇ ਬੇਨਾਮੀ ਔਰ ਬਿਨਾ ਕੋਈ ਹੋਰ ਕੈਂਡੀਡੇਟ ਖੜੇ ਇਹ ਜਿਹੜੀਆਂ ਵੋਟਾਂ ਉਹਨੂੰ ਪਈਆਂ ਉਹਦੇ ਨਾਲ ਕੋਈ ਕੈਂਡੀਡੇਟ ਨਹੀਂ ਸੀ ਖੜਾ ਜਿਵੇਂ ਮੈਂ ਤੁਹਾਨੂੰ ਲਿਸਟ ਇਸ਼ੂ ਕੀਤੀ ਸੀ ਕਿ 14 ਵਾਰਡ ਸਾਡੇ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੇ ਖਿਲਾਫ ਕੈਂਡੀਡੇਟ ਨਹੀਂ ਖੜੇ ਕੀਤੇ ਇਹਨਾਂ ਸਾਰੀਆਂ ਪਾਰਟੀਆਂ ਨੇ ਆਪਣੇ ਵजूद ਦੇ ਨਾਲ ਖੇਡਿਆ ਇੰਨੀ ਨਫ਼ਰਤ ਇੰਨੀ ਮਤਲਬ ਚਾਹਨਾ ਜਿਹੜੀ ਹੈਗੀ ਆ ਕਿ ਵੀ ਆਮ ਆਦਮੀ ਪਾਰਟੀ ਨੂੰ ਲਾਂਬੇ ਕਿਵੇਂ ਕਰਨਾ ਇਹ ਦਿਨ ਰਾਤ ਕੰਮ ਕਰਨ ਵਾਲੀ ਐਮਐਲਏ ਨੂੰ ਲਾਂਬੇ ਕਿਵੇਂ ਕਰਨਾ ਐਮਐਸਓ ਇੱਕ ਦੱਸੋ ਦੋਨੇਟ ਕੀ ਹੁਲਾਤੇ ਦਦੇ ਹੋਏ ਕਿਉਂਕਿ ਉੱਥੇ ਤਾਂ ਅਕਾਲੀ ਦਲ ਵੀ ਖੜਾ ਹੈ ਕਾਂਗਰਸ ਵੀ ਖੜੇ ਤੇ ਵਾਰਿਸ ਪੰਜਾਬ ਵਾਲੇ ਜਿਹੜੇ ਤੁਸੀਂ ਗੱਲ ਕਰਦੇ ਹੋ ਉਹੀ ਖੜੇ ਨੇ ਨਹੀਂ ਮੈਂ ਤੁਹਾਨੂੰ ਦੋਨੇ ਦੀ ਗੱਲ ਕਰ ਰਹੀ ਹਾਂ ਦੇਖੋ ਤਾਂ ਸਹੀ ਤੁਸੀਂ ਧਿਆਨ ਤਾਂ ਦਿਓ ਉੱਥੇ ਤਾਂ ਸਮਝੌਤਾ ਹੈ ਹੀ ਨਹੀਂ ਜੇ ਇਹਨਾਂ ਨੇ ਉੱਥੇ ਵੱਡੀਆਂ ਪਾਰਟੀਆਂ ਨੇ ਕੈਂਡੀਡੇਟ ਉਹ ਇਹ ਸਮਝੌਤੇ ਅੰਦਰ ਖਾਤੇ ਕੀਤੇ ਇਹਨਾਂ ਨੇ ਜੇ ਦੋਨੇ ਦੇ ਵਿੱਚ ਸਮਝੌਤੇ ਨਹੀਂ ਸੀ ਤੇ ਆ ਸ਼ੰਕਰ ਰਸੂਲਪੁਰ ਖਾਨਪੁਰ ਟੱਡਾ ਇਹ ਸਾਰੇ ਨੂਰਪੁਰ ਗੰਧਰਾ 에ਰਾ ਵਗੈਰਾ ਦੂਜੇ ਦੂਜਿਆਂ ਨੇ ਜਿਹੜੀਆਂ ਪਾਰਟੀਆਂ ਉਹਨਾਂ ਨੇ ਕੈਂਡੀਡੇਟ ਕਿਉਂ ਨਹੀਂ ਦਿੱਤੇ ਦੇਖੋ ਕਿੰਨੇ ਅਸੋਂ ਨੇ ਦੋਨੇ ਦੇ ਪਿੰਡ ਨੇ ਨਾ ਹੇਰਾ ਹੋ ਗਿਆ ਆਦੀ ਹੋ ਗਿਆ ਨੂਰਪੁਰ ਹੋ ਗਿਆ ਗੰਦਰਾ ਹੋ ਗਿਆ ਆਲਵਾਲ ਹੋ ਗਿਆ ਸ਼ੰਕਰਸੂਲਪੁਰ ਖਾਨਪੁਰ ਕਿੱਧਰ ਦੇ ਪਿੰਡ ਨੇ ਇਹਨਾਂ ਨੇ ਇਹਨਾਂ ਨੇ ਕੈਂਡੀਡੇਟ ਹੀ ਨਹੀਂ ਦਿੱਤੇ ਆਪਣੀ ਕੋਸਟ ਦੇ ਭਲਾ ਸਾਰੀ ਮੈਂਬਰ ਇਹਨਾਂ ਦੇ ਕੈਂਡੀਡੇਟ ਕਿਹਨੇ ਜਿਲ੍ਹਾ ਪ੍ਰੀਖਸ਼ਕ ਦੇ ਵਿੱਚ ਕਾਲੀ ਦਲ ਦਾ ਵੀ ਆਜੇ ਸਿਰਫ ਨਾਮ ਦੇ ਸੀ ਅਸੀਂ ਸ਼ਰਿਆਮ ਪਿੰਡਾਂ ਦੇ ਵਿੱਚ ਮੈਸੇਜ ਲੱਗੇ ਆ ਸ਼ਰਿਆਮ ਸਾਨੂੰ ਪਿੰਡਾਂ ਦੇ ਵਿੱਚੋਂ ਸੁਨੇਹੇ ਆਏ ਆ ਕਿ ਇਹਨਾਂ ਨੇ ਵੋਟ ਕਾਂਗਰਸ ਨੂੰ ਪਾਉਣ ਨੂੰ ਕਿਹਾ ਇਹ ਇਹ ਸਮਝੌਤੇ ਸੀ ਤੁਸੀਂ ਅਕਾਲੀ ਦਲ ਤੁਸੀਂ ਮੈਸ ਜਿਹੜੀ ਆ ਅਕਾਲੀ ਦਲ ਕਿੰਨੀ ਵੋਟ ਦੇ ਉੱਤੇ ਸਿਮਟ ਗਈ ਆ ਮੇਰੇ ਖਿਆਲ 12000 ਵੋਟ ਤੇ ਰਹਿ ਗਈ ਦੋਨੇ ਰਲ ਕੇ ਬਾਗੀ ਵੀ ਤੇ ਅਸ਼ਰੋਮ ਨੇ ਅਕਾਲੀ ਦਲ ਵੀ ਉਹੀ ਗੱਲ ਮੈਂ ਵਾਰ-ਵਾਰ ਕਹਿੰਨੀ ਇਹਨਾਂ ਨੇ ਆਪਣੇ ਵਜੂਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਪਾਰਟੀਆਂ ਦੀ ਸਾਖ ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਆਪੋ ਆਪਣੀ ਆਡੀਓਲੋਜੀ ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਪੰਥ ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਆਪਣੇ ਸਿਧਾਂਤਾਂ ਦੀ ਪਰਵਾਹ ਕੀਤੀ ਬਿਨਾ ਇਹ ਸਮਝੌਤਾ ਕਰਕੇ ਹਰਾਉਣ ਦੀ ਕੋਸ਼ਿਸ਼ ਕੀਤੀ ਆ ਔਰ ਜਿਸ ਦੋਨੇ ਦੀ ਤੁਸੀਂ ਗੱਲ ਕਰਦੇ ਆ ਉਸ ਦੋਨੇ ਦੇ ਵਿੱਚੋਂ ਅਸੀਂ ਆ ਜਿਹੜਾ ਸਾਡਾ ਸਾਰਾ ਨਕੌਦਰ ਬਲਾ ਗਿਆ ਇਹਦੇ ਵਿੱਚ 16475 ਵੋਟਾਂ ਲੈ ਕੇ ਅਸੀਂ ਕਾਂਗਰਸ ਨੂੰ 56000 ਵੋਟਾਂ ਪਿਛਾੜਿਆ 11654 ਵੋਟਾਂ ਪਈਆਂ ਕਾਂਗਰਸ ਨੂੰ 11654 ਵੋਟਾਂ ਪਈਆਂ ਸਾਡੇ ਮੁਕਾਬਲੇ ਅਸੀਂ ਅਸੀਂ ਤਾਂ ਜਿੱਤੂ ਆ ਅਸੀਂ ਤਾਂ ਬਿਲਕੁਲ ਬਾਹਰ ਕੱਢ ਕੇ ਜਿੱਤੂ ਆ ਅਸੀਂ ਸਾਡੇ ਅਸੀਂ ਹਾਰੇ ਨਹੀਂ ਹੈ ਦੋਨੇ ਦੇ ਵਿੱਚੋਂ ਦੰਨੇ ਚ ਕੋਈ ਮਾੜਾ ਹਾਲ ਨਹੀਂ ਹੈ ਦੋਨੇ ਚ ਬਹੁਤ ਵਧੀਆ ਹਾਲ ਆ ਮੈਂ ਸਾਰੇ ਦੋਨਾਂ ਵਾਸੀਆਂ ਦਾ ਸਾਰੇ ਹਲਕੇ ਦੇ ਸਾਰੇ ਵੋਟਰਾਂ ਦਾ ਸਪੋਰਟਰਾਂ ਦਾ ਮੈਂ ਤੈਦੇ ਲੋ ਧੰਨਵਾਦ ਕਰੀ ਕਿ ਤੁਸੀਂ ਇਸ ਅਨੇਰੀ ਦੇ ਵਿੱਚ ਵੀ ਮੈਨੂੰ ਜਿਹੜਾ ਸਪੋਰਟ ਕੀਤਾ ਸ਼੍ਰੋਮਣੀ ਅਕਾਲੀ ਬਸਪਾ ਨੂੰ ਕਿੰਨੀ ਵੋਟ ਪਈ ਐ ਨਕਦਰ ਬਲੋਕ ਦੇ ਵਿੱਚ 2629 ਕਾਂਗਰਸ ਨੂੰ ਕਿੰਨੀ ਪਈ ਐ 11654 ਦੋਨੇ ਰੜਕੇ ਵੀ ਸਾਡੇ ਮੁਕਾਬਲੇ ਚ ਨਹੀਂ ਆਏ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਪਈ ਐ 2624 ਅਬਾਕੀਆਂ ਨੂੰ ਕਿੰਨੀ ਪਈ ਆ 447 ਬਟਾ ਮੈਨੂੰ 2 3 ਜਣੇ ਤੇ 4 ਪਾਰਟੀਆਂ ਰਲ ਕੇ ਸਾਡੇ ਮੁਕਾਬਲੇ 'ਚ ਨਹੀਂ ਆਗੀਆਂ ਅਸੀਂ ਕਿੱਦਾਂ ਮੰਨ ਲਈਏ ਕਿ ਸਾਡੇ ਦੋਨੇ 'ਚ ਹਾਲ ਮਾੜਾ ਹੋਇਆ ਕੌਣ ਕਹਿੰਦਾ ਦੋਨੇ 'ਚ ਸਾਡਾ ਹਾਲ ਮਾੜਾ ਹੋਇਆ ਸਿਰਫ ਜਿੱਤ ਜਿਹੜੀ ਆ ਨਾ ਉਹ ਤੁਹਾਡੀ ਕਾਰਜਗਾਰੀ ਤੈਅ ਨਹੀਂ ਕਰਦੀ ਸੰਤੀਆਂ ਦੀਆਂ ਇਹ ਇਹਦੇ ਵਿੱਚ ਤੁਹਾਡੀ ਕਾਰਜਗਾਰੀ ਤੈਅ ਕਰਦੀ ਆ ਤੁਹਾਡਾ ਵੋਟ ਸਿਰਫ ਕਿਉਂਕਿ ਕੱਲ ਨੂੰ 27 ਦੇ ਵਿੱਚ ਇਹਨਾਂ ਸਭ ਨੇ ਆਪ ਆਪਣੀਆਂ ਲੜਾਈਆਂ ਲੜਨੀਆਂ ਤੇ ਅੱਜ ਦਾ ਜਿਹੜਾ ਸਿਨੈਰੀਓ ਆ ਇਹ ਸਦਾ ਨਹੀਂ ਚੱਲਣਾ ਇਹ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਹ ਤਬਾਹ ਕਰਨ ਜਿਹੜਾ ਇਹਨਾਂ ਨੇ ਆਪਣੇ ਆਪ ਨੂੰ ਦਾਤੇ ਲਾ ਕੇ ਸਾਰਿਆਂ ਨੂੰ ਕੀਤਾ ਇਹਦੇ ਨਤੀਜੇ ਵੀ ਭੌਤਨੇ ਪੈਣਗੇ ਪਾਈ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਵੀ ਕਿਸੇ ਨਾਲ ਗਠਮੰਦਨ ਕਰੇਗੀ ਇਹ ਪਾਰਟੀ ਦਾ ਫੈਸਲਾ ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਮੈਂ ਇਹਦੇ ਬਾਰੇ ਕੋਈ ਮੈਡਮ ਜੀ ਜ਼ਿਲ੍ਹਾ ਪ੍ਰੀਸ਼ਦ ਪ੍ਰੀਸ਼ਦ ਦੀਆਂ ਵੋਟਾਂ ਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਹਨ ਪਰ ਇਸ ਵਾਰ ਇੰਨੀ ਮਤਲਬ ਡਿਲੇ ਨਤੀਜੇ ਆਉਣ ਚ ਇਨਾ ਡਿਲੇ ਪ੍ਰਸ਼ਾਸਨ ਨੂੰ ਤੁਸੀਂ ਫੇਲ ਮੰਨਦੇ ਹੋ ਤੁਸੀਂ ਕਹਿੰਦੇ ਕਿ ਪ੍ਰਸ਼ਾਸਨ ਆਪਣਾ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦਾ ਸਕਿਆ ਜਾਂ ਉਹਨਾਂ ਦੀਆਂ ਗਲਤੀਆਂ ਹੋ ਸਨ ਤੁਸੀਂ ਉਹਨਾਂ ਨੂੰ ਉਹਨਾਂ ਦੀ ਗਲਤੀ ਮੰਨਦੇ ਹੋ ਜਾਂ ਕਿੱਦਾਂ ਦੇਖੋ ਇਸ ਤਰ੍ਹਾਂ ਹੁੰਦਾ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਹੁੰਦੀ ਹੈ ਨਾ ਇਹਦੀਆਂ ਵੋਟਾਂ ਇੱਕ ਦੂਜੇ ਬਲਾਕ ਦੇ ਵਿੱਚ ਚਲੀਆਂ ਜਾਂਦੀਆਂ ਉਹ ਇੱਕ ਕਾਰਨ ਬਣਦਾ ਹੈ ਕਿ ਨਕੋਦਰ ਪ੍ਰਸ਼ਾਸਨ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੀਆਂ ਸੀਟਾਂ ਹੁੰਦਾ ਉਹਨਾਂ ਦਾ ਰਿਜ਼ਲਟ ਡਿਕਲੇਅਰ ਨਹੀਂ ਕਰ ਸਕਦਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਦੇ ਰਿਜ਼ਲਟ ਜਿਹੜੇ ਉਹ ਜਲੰਧਰ ਏਡੀਸੀ ਜੀ ਨੇ ਡਿਕਲੇਅਰ ਕਰਨੇ ਹੁੰਦੇ ਆ ਜਿਵੇਂ ਹੁਣ ਤੁਸੀਂ ਸਾਡਾ ਬਲਾਕ ਨੂਰਮਹਿਲ ਨਾਲ ਨੂਰਮੈਲ ਦੇ ਸਾਡੇ ਬਲਾਕ ਤੇ ਜਿਹੜੀਆਂ ਕੁਛ ਪਿੰਡ ਆ ਉਹ ਫਲੋਰ ਹਲਕੇ ਦੇ ਵਿੱਚ ਚਲੇ ਜਾਂਦੇ ਆ ਕੁਛ ਸਾਡੇ ਨਕੋਦਰ ਦਾ ਜਿਹੜਾ ਕੰਦੋਲਾ ਜ਼ੋਨ ਆ ਉਹਦੀਆਂ ਕੁਛ ਵੋਟਾਂ ਨਕੋਦਰ ਡਿਪੈਂਡੈਂਸ ਅਠ ਨੌ ਆ ਜਾਂਦੇ ਇਹ ਜਿਹੜਾ ਇਹਨੂੰ ਇਹਨੂੰ ਤੁਸੀਂ ਫੇਲਰ ਨਹੀਂ ਕਹਿ ਸਕਦੇ ਇਹ ਇੱਕ ਕਿਉਂਕਿ ਤੁਸੀਂ ਕੰਬਾਈਨਡ ਰਿਜ਼ਲਟ ਜਿਹੜਾ ਹੈ ਉਹ ਸਾਰੇ ਹਲਕਿਆਂ ਦੇ ਵਿੱਚ ਜਦੋਂ ਆਉਂਦਾ ਹੈ ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਦਾ ਰਿਜ਼ਲਟ ਡਿਕਲੇਅਰ ਹੁੰਦਾ ਇਹਨੂੰ ਪ੍ਰਸ਼ਾਸਨ ਦੀ ਫੇਲਰ ਨਹੀਂ ਇਹ ਇਹ ਤਕਨੀਕੀ ਕੰਮ ਹੈ ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਰਿਜ਼ਲਟਾਂ ਦੇ ਵਿੱਚ ਦੇਰੀ ਹੋ ਰਹੀ ਹੈ ਇਸ ਤਰ੍ਹਾਂ ਜ਼ੋਨ ਨੰਬਰ 7 ਦੇ ਉਮੀਦਵਾਰ ਜਿਹੜੇ ਸੀ ਪੁਸ਼ਪਰਾ ਨੇ ਉਤ ਸਾਨੂੰ ਆਖਿਆ ਗਿਆ ਕਿ 5:30 ਵਜੇ ਤੁਸੀਂ ਆਪਣਾ ਸਰਟੀਫਿਕੇਟ ਲੈ ਜਾਓ ਲੇਕਿਨ ਜਦੋਂ ਅਸੀਂ ਪਹੁੰਚੇ ਤਾਂ ਉਹਨਾਂ ਵੱਲੋਂ ਆਖਿਆ ਗਿਆ ਕਿ ਹਾਰਿਆਂ ਨੂੰ ਜਿਹੜਾ ਸਰਟੀਫਿਕੇਟ ਦੇ ਦਿੱਤਾ ਗਿਆ ਇਹਦੇ ਬਾਰੇ ਕੀ ਕਰੀਏ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰੋ ਇਹ ਤਕਨੀਕੀ ਜਿਹੜੀ ਗੱਲਾਂ ਹੈਗੀਆਂ ਉਹ ਉਹ ਦੱਸਣਗੇ ਕਿ ਉਹ ਕਿਵੇਂ ਹੋਇਆ ਕਿਉਂਕਿ ਸਾਨੂੰ ਤਾਂ ਇੱਕ ਇੱਕ ਲਿਸਟ ਰਿਸਿਵ ਹੋਈ ਆ ਜਿੱਤੇ ਹੋਏ ਕੈਂਡੀਡੇਟਾਂ ਦੀ ਜਿਹਦੇ ਵਿੱਚ ਉਹਨਾਂ ਦੇ ਕਾਊਂਟਿੰਗ ਜਿਹੜੀ ਆ ਉਹਨਾਂ ਦੀ ਵੋਟ ਕਾਊਂਟਿੰਗ ਲਿਖੀ ਹੋਈ ਆ ਅਸੀਂ ਤਾਂ ਉਸ ਬੇਸ ਤੇ ਗੱਲ ਕਰਾਂਗੇ ਉਸ ਬੇਸ ਦੇ ਉੱਤੇ ਲਿੱਤਰਾ ਜ਼ੋਨ ਜਿਹੜਾ ਉਹ ਆਮਦਵੀ ਪਾਰਟੀ ਜਿੱਤ ਚੁੱਕੀ ਸੀ 100 ਕੋਸ਼ ਮੋਟਰ ਦੇ ਉੱਤੇ ਜਿਹੜਾ ਉਹ ਕਹਿ ਰਹੇ ਆ ਉਹ ਕੋਈ ਗੱਲ ਹੋਰ ਕਹਿ ਰਹੇ ਆ ਕੋਈ ਗੱਲ ਨਹੀਂ ਅਸੀਂ ਵੀ ਸੰਘਰਸ਼ ਕਰ ਰਹੇ ਹਾਂ ਉਹ ਵੀ ਸੰਘਰਸ਼ ਕਰਨਗੇ ਅਸੀਂ ਵੀ ਅਪੀਲ ਦੇ ਵਿੱਚ ਜਾਵਾਂਗੇ ਉਹ ਵੀ ਅਪੀਲ ਦੇ ਵਿੱਚ ਚਲੇ ਜਾਣਗੇ ਤੇ ਇਹ ਚੀਜ਼ਾਂ ਜਿਹੜੀਆਂ ਉਹ ਤੈ ਮੈਡਮ ਇਹ ਸਾਰੇ ਦੇ ਸਾਰੇ ਜਿੰਨੇ ਵੀ ਗੱਲਾਂ ਹੋ ਰਹੀਆਂ ਹੈਗੀਆਂ ਉਹਦੇ ਪਿੱਛੇ ਕਿਤੇ ਨਾ ਕਿਤੇ ਨਕੋਦਰ ਦੇ ਵਿੱਚ ਹੀ ਇਹ ਸਾਰਾ ਕਿਉਂ ਹੋ ਰਿਹਾ ਹੈਗਾ ਉਹ ਤਾਂ ਬहोत सारीਆ ਗੱਲਾਂ ਪਾਇ ਇਸ ਇਸ ਸੰਬੰਧ ਵਿੱਚ ਕਰ ਲਈਆਂ ਨਾ ਕਿ ਵੀ ਉਹਨਾਂ ਨੂੰ ਇੱਕ ਹਉਆ ਬਣ ਗਿਆ ਇੱਕ ਖੌਫ ਬਣ ਗਿਆ ਆਮ ਆਦਮੀ ਪਾਰਟੀ ਇੰਦਰਜੀਤ ਕੁਰਮਾਨ ਜਿਹੜੀ ਆ ਉਹਨਾਂ ਨੂੰ ਦਿਨ ਰਾਤ ਡਰਾ ਰਹੀ ਆ ਸੁਪਨਿਆਂ ਦੇ ਵਿੱਚ ਵੀ ਜੁੰਦਿਆਂ ਜਾਗਦਿਆਂ ਨੂੰ ਵੀ ਤੇ ਸੁੱਤਿਆਂ ਨੂੰ ਵੀ ਘੇਉਣ ਵਾਲਾ ਭੂਖ ਉਹਨਾਂ ਦਾ ਸਭ ਦਾ ਖਤਰੇ ਦੇ ਵਿੱਚ ਆ ਇਸ ਕਰਕੇ ਜਿਹੜਾ ਇਹ ਇਹੋ ਜਿਹਾ ਸਿਨੈਰੀਓ ਤਿਆਰ ਹੋ ਗਿਆ। ਹੁਣ ਇਹ ਲਾਸਟ ਸਵਾਲ ਆ ਮੇਰਾ 1 2026 ਦੇ ਵਿੱਚ ਨਗਰ ਕੌਂਸਲ ਦੀ ਇਲੈਕਸ਼ਨ ਆ ਰਹੀ ਆ। ਕੀ ਵੱਖ-ਵੱਖ ਪਾਰਟੀਆਂ ਇਕੱਲੇ-ਇਕੱਲੇ ਲੜਨਗੇ ਜਾਂ ਹੁਣ ਵੀ ਫਿਰ ਵੀ ਇਹ ਸਮਝੌਤੇ ਸਮਝੌਤੇ ਦੇ ਮੈਂ ਤਾਂ ਆਲਰੇਡੀ ਤੁਹਾਨੂੰ ਕਹਿ ਦਿੰਦਾ ਕਿ ਇਹ ਲੋਕ ਹੁਣ ਇਦਾਂ ਹੀ ਲੜਨਗੇ ਕਿਉਂਕਿ ਇਹਨਾਂ ਦੇ ਵਸ ਦੀ ਗੱਲ ਹੀ ਨਹੀਂ ਇਹ ਇਹ ਬਿਲਗੇ ਦੇ ਵਿੱਚ ਵੀ ਇੰਹੀਂ ਲੜੇ ਸੀ ਆਪਾਂ ਬਿਲਗੇ ਨਗਰ ਪੰਚਾਇਤੀ ਇਲੈਕਸ਼ਨ ਹੋਈ ਆ ਉੱਥੇ ਸਾਰੀਆਂ ਪਾਰਟੀਆਂ ਸੀ ਸਾਂਝੇ ਪੋਸਟਰ ਇਹਨਾਂ ਨੇ ਜਾਰੀ ਕੀਤੇ ਸੀ ਸਾਰੀਆਂ ਪਾਰਟੀਆਂ ਨੇ ਸਾਰੀਆਂ ਮਤਲਬ ਸਾਰੀਆਂ ਜਿੰਨੀਆਂ ਹੁਣ ਨੇ ਇੰਨੀਆਂ ਹੀ ਪਾਰਟੀਆਂ ਨੇ ਉੱਥੇ ਸਾਂਝੇ ਪੋਸਟਰ ਜਾਰੀ ਕੀਤੇ ਸੀ ਸਾਂਝੇ ਲੀਡਰਾਂ ਦੀਆਂ ਫੋਟੋ ਲੱਗੀਆਂ ਸੀ ਉੱਥੇ ਵੀ ਇਦਾਂ ਹੀ ਲੜੇ ਸੀ ਔਰ ਮੈਨੂੰ ਪੂਰੀ ਮੀਡੀਆ ਕਿ ਨਕੌਦਰ ਦੇ ਵਿੱਚ ਵੀ ਇਦਾਂ ਲੜਨਗੇ ਔਰ ਆਪਾਂ ਤਿਆਰ ਆ ਇੱਕ ਸ਼ੰਕਰ ਦਾ ਪੋਸਟਰ ਹੋ ਸਕਦਾ ਜਿਹੜਾ ਜ਼ਿਲ੍ਹਾ ਪੰਚਾਇਤਾਂ ਦੇ ਲੜ ਰਹੇ ਉਹਦੇ ਉੱਪਰ ਸਿਰਫ ਸਮਝੌਤਾ ਜ਼ਰੂਰ ਲਿਖਿਆ ਸੀਗਾ ਪਰ ਜਿਹੜੇ ਫੋਟ ਏ ਸੁਪਰੀਮੋ ਲੀਡਰ ਕਿਸੇ ਦੀ ਵੀ ਫੋਟੋ ਹੈ ਨਹੀਂ ਸੀ ਸਿਰਫ ਉਹਨਾਂ ਨੇ ਆਪਣੇ ਕਾਂਗਰਸ ਦੇ ਲੀਡਰਾਂ ਦੀ ਫੋਟੋ ਲਾ ਕੇ ਜਿਹੜੀ ਲੋਕਾਂ ਨੂੰ ਜਨਤਕ ਕੀਤੀ ਇਹ ਇਹ ਤਾਂ ਸਮਝਣਾ ਚਾਹੀਦਾ ਨਾ ਫਿਰ ਵੀ BSP ਨੂੰ ਕਿ ਸਾਨੂੰ ਰੱਖਦੇ ਕਿੱਥੇ ਨੇ ਇਹ ਸਾਨੂੰ ਇੱਜ਼ਤ ਕਿੰਨੀ ਦਿੰਦੇ ਆ ਸਤਕਾਰ ਕਿੰਨਾ ਦਿੰਦੇ ਆ ਕਿ ਟੂਲ ਬਣੇ ਰਹਿਣਾ ਹਮੇਸ਼ਾ BSP ਨੂੰ ਹਮੇਸ਼ਾ ਟੂਲ ਦੀ ਤਰ੍ਹਾਂ ਵਰਤਦਾ ਕਦੀ ਕਾਂਗਰਸ ਕਦੀ ਵੀ ਆਪਣਾ ਅਕਾਲੀ ਦਲ ਸਮਝੌਤੇ ਨੇ ਤੁਸੀਂ ਉੱਦਾਂ ਦੇਖਦੇ ਆਂ ਕਿ ਜਾਂ ਇਹਨਾਂ ਦੇ ਕੋਈ ਗਠਜੋਧਨ ਜਾਂ ਕੋਈ ਲੈਣ ਦੇਣ ਕਰਦੇ ਆਂ ਮੈਂ ਇਹਦੇ ਬਾਰੇ ਕੋਈ ਟਿੱਕਟ ਪਲੇ ਨਹੀਂ ਕਰਦੀ ਇਹ ਉਹਨਾਂ ਦੇ ਪਰਸਨਲ ਬਸਲੇ ਆ ਪਰ ਇਹ ਜਿਹੜਾ ਗਠਬੰਧਨ ਕੀਤਾ ਹੈ ਇਹ ਜ਼ਰੂਰ ਆਮ ਆਦਮੀ ਪਾਰਟੀ ਦੇ ਖਿਲਾਫ ਸਭ ਨੇ ਇਕੱਠੇ ਹੋ ਕੇ ਕੀਤਾ ਮੈਡਮ ਇੱਕ ਚੀਜ਼ ਸਵਾਲ ਹੁੰਦਾ ਸੀ ਜੀ ਹੁਣ ਜਵਾਬ ਇਹਦਾ ਕਿ ਨਕੋਦਰ ਦਾ ਮੋੜ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਕੌਣ ਲੋਕ ਨੇ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਇਹ ਦੇਖੋ ਜਦੋਂ ਤੁਸੀਂ ਇੱਕ ਟੱਬਰ ਦੇ ਵਿੱਚ ਵੀ ਇੰਨੀ ਜਿਹੜੀ ਆ ਨਾ ਇੰਨੀਆਂ ਪਾਰਟੀਆਂ ਰਲ ਕੇ ਇੱਕ ਟੱਬਰ ਦੇ ਵਿੱਚ ਵੀ ਤੁਸੀਂ ਇੱਕ ਪਰਿਵਾਰ ਦੇ ਵਿੱਚ ਇੰਨੇ ਸਾਰੇ ਵੱਖ-ਵੱਖ ਤਰ੍ਹਾਂ ਦੇ ਜੀ ਇਕੱਠੇ ਕਰ ਦੋਗੇ ਤੇ ਉਹਨਾਂ ਦਾ ਵੀ ਝਗੜਾ ਹੋਣਾ ਇਹ ਇਹਨਾਂ ਦੇ ਆਪਸੀ ਹਜੇ ਹੋਰ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਆਉਣਗੇ ਨੇ ਦਾ ਰਲ ਕੇ ਕਦੀ ਰਾਜਨੀਤੀ ਦਾ ਚੱਲੀ ਆ ਨਾ ਚਲਣੀ ਆ ਕਿਉਂਕਿ ਹਰ ਪਾਰਟੀ ਦੇ ਆਪਣੇ ਜਿਹੜੇ ਨਾ ਸਵਾਰਥ ਹੁੰਦੇ ਆ ਹਰ ਪਾਰਟੀ ਦੇ ਆਪਣੀ ਆਡਾਇਲੋਜੀ ਹੁੰਦੀ ਆ ਹਰ ਪਾਰਟੀ ਦੇ ਆਪਣੇ ਨਿਜਮ ਹੁੰਦੇ ਆ ਸਿਧਾਂਤ ਹੁੰਦੇ ਆ ਉਹਦੇ ਮੁਤਾਬਕ ਹੀ ਚੱਲਣਾ ਹੁੰਦਾ ਇਹ ਸਿਧਾਂਤਾਂ ਦਾ ਟਕਰਾ ਜਿਹੜਾ ਹਜੇ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਡੇ ਚੈਨਲ ਵਿਸ਼ਵ ਪਾਰਟੀ ਵੀ ਦੇ ਨਾਲ ਜੁੜੇ ਬਹੁਤ ਬਹੁਤ ਧੰਨਵਾਦ ਥੈਂਕ ਯੂ